ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਕਿੱਥੋਂ ਆਂਦੇ? ਦਿਹਾੜੀ ਦਿਹਾੜੀ ਲਾ ਕੇ ਆਂਦੇ?
ਆ ਦਿਹਾੜੀ ਇਹ ਕਰੀ ਦੀ।
ਲੱਗੀ ਨਹੀਂ, ਲੱਗੀ ਨਹੀਂ ਦਿਹਾੜੀ?
ਨਹੀਂ ਲੱਗੀ ਮਹਾਰਾਜ।
ਓਹੋ, ਫਿਰ?
ਤੂੰ ਤਾਂ ਦਰਬਾਰ ਸਾਹਿਬ ਉਹ ਸੇਵਾ ਕਰਕੇ ਫਿਰ ਚੱਲ ਚੱਲੇ ਹੋ।
ਦਰਬਾਰ ਸਾਹਿਬ ਸੇਵਾ ਕਰਕੇ ਚੱਲ ਚਲੇ। ਪਰਿਵਾਰ?
ਮੁੰਡਾ ਦੋ ਗੁੱਡੀਆਂ ਵਾ।
ਅੱਛਾ।
ਤੇ ਦੋ।
ਫਿਰ ਦਿਹਾੜੀ ਕਿਉਂ ਕਰਦੇ? ਇੰਨੀ ਬਾਬਾ ਜੀ ਉਮਰ ਹੋ ਗਈ ਆ।
ਹਾਂ।
ਇੰਨੀ ਮੈਂ ਕਿਹਾ ਉਮਰ ਹੋ ਗਈ ਆ, ਬਜ਼ੁਰਗ ਹੋ ਗਏ ਹੋ ਤੁਸੀਂ।
ਠੀਕ ਗੱਲ ਆ ਭਾਜੀ, ਹੁਣ ਫੇਰ ਕੀ ਕਰਾਂ, ਮਜਬੂਰੀ ਨੂੰ ਹੀ ਆ।
ਮਜਬੂਰੀ ਨੂੰ। ਕਿੰਨੀ ਕਿੰਨੀ ਉਮਰ ਆ ਮੇਰੇ ਪਿਓ ਦੀ, ਕਿੰਨੀ ਉਮਰ ਆ?
ਮਜਬੂਰੀ ਨੂੰ। ਮੇਰੀ ਇਕਾਹਠ ਸਾਲ ਹੋ ਗਈ ਹੈ।
ਵਾਹਿਗੁਰੂ, ਵਾਹਿਗੁਰੂ।
ਇਕਾਹਠ ਹੋ ਗਈ।
ਹੱਲੇ ਵੀ ਹੱਲੇ ਵੀ ਕੰਮ ਕਰਦਾ।
ਔਰ ਕਰਨਾ ਪੈਣਾ ਹੁਣ ਕੀ ਕਰੀਏ।
ਦਿਹਾੜੀ ਦਿਹਾੜੀ ਕਰਦੇ ਜੇ?
ਹਾਂਜੀ ਹਾਂਜੀ ਹਾਂਜੀ।
ਤੇ ਪੈਸੇ ਕਿੰਨੇ ਹੁਣ ਜੇਬ 'ਚ, ਕਿੰਨੇ ਕਮਾਏ ਸਵੇਰ ਦੇ?
ਨਹੀਂ, ਅੱਜ ਨਹੀਂ ਕੋਈ ਕਮਾਇਆ।
ਕੋਈ ਨਹੀਂ ਕਮਾਇਆ?
ਹਾਂਜੀ।
ਦਿਹਾੜੀ ਨਹੀਂ ਲੱਗੀ?
ਨਹੀਂ ਲੱਗੀ।
ਵਾਹਿਗੁਰੂ।
ਦੋ ਤਿੰਨ ਦਿਨ ਹੋ ਗਏ, ਪਰਸੋਂ ਲੱਗੀ ਕਦੀ ਮੁੱਕੀ ਬਾਤੀ ਜੀ ਵੱਡੀ।
ਅੱਛਾ।
ਹਾਂ।
ਦੋ ਤਿੰਨ ਦਿਨ ਹੋ ਗਏ ਦਿਹਾੜੀ ਨਹੀਂ ਲੱਗੀ।
ਤਿੰਨ ਚਾਰ ਦਿਨ ਹੋ- ਉਹ ਤਾਂ ਪਰਸੋਂ ਚੌਥ ਦੀ ਲੱਗੀ ਦਿਹਾੜੀ।
ਤੇ ਘਰੇ ਰਾਸ਼ਨ ਹੈਗਾ, ਰਾਸ਼ਨ ਵਗੈਰਾ ਹੈਗਾ?
ਰਾਸ਼ਨ ਇੱਥੇ ਟਾਈਮ ਪਾਸ ਹੀ ਆ, ਤੁਹਾਨੂੰ ਪਤਾ ਹੀ ਆ।
ਨਹੀਂ, ਆਟਾ ਉਟਾ, ਦਾਲ ਵਗੈਰਾ?
ਉਹਦਾ ਨਾ ਮੰਗਿਆ ਜਾਂਦਾ, ਨਾ ਕੋਈ ਦਿੰਦਾ ਹੀ।
ਅੱਛਾ।
ਨਹੀਂ।
ਰਾਸ਼ਨ ਰੂਸ਼ਨ ਵੀ ਨਹੀਂ ਹੈਗਾ ਹੈ। ਉਹ ਵਾਹਿਗੁਰੂ।
ਤੇ ਫਿਰ ਤੁਹਾਨੂੰ ਪਤਾ ਹੀ ਆ, ਉਦਾਂ ਥੋੜ੍ਹਾ ਨਾ ਕੋਈ ਦਿੰਦਾ ਹੀ ਆ, ਕਿਉਂ ਮਹਾਰਾਜ?
ਹਾਂ।
ਜ਼ਮਾਨਾ ਕਿਹੋ ਜਿਹਾ।
ਅੱਛਾ, ਵਾਹਿਗੁਰੂ ਵਾਹਿਗੁਰੂ।
ਅਗਲਾ ਆਂਹਦਾ ਕੰਮ ਕਰ, ਤੈਨੂੰ ਕੀ ਆ?
ਅੱਛਾ ਬਾਪੂ ਜੀ, ਔਖਾ ਬੜਾ ਹਨਾ ਜ਼ਿੰਦਗੀ।
ਹਾਂ ਆਇਆ ਵਾਂ।
ਹਾਂ।
ਹਾਂਜੀ, ਛਕ ਮਹਾਰਾਜ।
ਕਿੱਥੋਂ? ਗੁਰਦੁਆਰੇ ਤੋਂ ਵੀ?
ਹਾਂਜੀ ਹਾਂਜੀ ਸਾਹਿਬ।
ਵਾਹਿਗੁਰੂ।
ਮੈਂ ਤੁਹਾਨੂੰ ਮੈਂ ਬੜਾ ਕਰੀ ਸੇਵਾ ਕਰ
ਅੱਛਾ, ਜਦ ਫਿਰ ਤੁਸੀਂ ਕੰਮ ਕਰੋਗੇ, ਇੱਕ ਦੋ ਬੋਰੀਆਂ ਸੀਮਟ ਦੀਆਂ ਹੈਗੀਆਂ, ਚੁੱਕ ਲਓਗੇ? ਆ ਪਿੱਛੇ ਰੱਖ ਕੇ ਛੱਡੋਗੇ?
ਛੱਡ ਆਉਣਾ।
ਛੱਡੋਗੇ?
ਆਹੋ, ਕਿੱਥੇ ਕਰਨੀ ਆ?
ਦੋ ਦੋ ਬੋਰੀਆਂ ਸੀਮਟ ਆ ਤੇ ਤੁਸੀਂ ਕੰਮ ਕਰੋ, ਆ ਪਿੱਛੇ ਜਿਹੜੀ ਹੈਗੀ ਨਾ ਜਿਹੜੀ ਗਰਾਊਂਡ ਆ, ਇੱਥੇ ਨਾ ਦੋ ਦੋ ਬੋਰੀਆਂ ਸੀਮਟ ਆ ਪਿੱਛੇ ਰੱਖ ਕੇ ਤੇ ਮੇਰੇ ਘਰੇ ਛੱਡ ਕੇ ਆਉਣੀਆਂ ਵਾ ਲਕੀਰ ਸਾਹਿਬ ਲਾਗੇ ਬਸ, ਠੀਕ ਆ?
ਅੱਛਾ। ਪਤਾ।
ਦਿਹਾੜੀ ਦਿਹਾੜੀ ਕਮਾਈ ਨਹੀਂ, ਦਿਹਾੜੀ ਮੈਂ ਦੇ ਦੇ ਦੇਣੀ ਹੈ।
ਛੱਡ ਆਉਣਾ ਦੋ ਵਾਰੀ ਕਰਕੇ ਛੱਡ।
ਇੱਕ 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 ਕਰਕੇ ਛੱਡ ਆਈ।
ਆਹ ਕਿ ਸ਼ਗਨ ਮਾੜਾ ਵਾ ਨਾ।
ਕਿਉਂਕਿ ਹਾਂ ਹਾਂ, ਇੱਕ ਇੱਕ ਕਰਕੇ ਛੱਡ ਆਈ ਬਾਪੂ ਜੀ, ਕਿਉਂਕਿ ਦਿਹਾੜੀ ਤੁਸੀਂ ਤੁਸੀਂ ਕਮਾਈ ਨਹੀਂ, ਦਿਹਾੜੀ ਤੁਹਾਨੂੰ ਦੋ ਦਿਨ ਹੋ ਗਏ ਦਿਹਾੜੀ ਨਹੀਂ ਲੱਗੀ।
ਹਾਂਜੀ ਹਾਂਜੀ।
ਤੇ ਤੁਹਾਡੀ ਦਿਹਾੜੀ ਵੀ ਲੱਗ ਜਾਊਗੀ, ਮੈਂ ਤੁਹਾਨੂੰ ਪੈਸੇ ਦੇ ਦੂੰਗਾ ਦਿਹਾੜੀ ਦਾ ਪੂਰੀ, ਠੀਕ ਆ?
ਚਲੋ ਠੀਕ ਹੈ।
ਦੋ ਹੀ ਬੋਰੀਆਂ ਸੀਮਟ ਦੀਆਂ।
ਠੀਕ ਆ, ਠੀਕ ਆ।
ਤੇ ਗੁਰੂ ਰਾਮਦਾਸ ਦਾ ਇੱਕ ਵਾਰੀ ਨਾਮ ਲਈ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਹਾਂਜੀ। ਸਵਾਸ ਸਵਾਸ ਰਾਮਦਾਸ। ਸਵਾਸ।
ਤੇ ਬਾਬਾ ਜੀ ਚਲੋ ਚੱਲੀਏ ਫਿਰ ਆਪਾਂ, ਹੈ?
ਚਲੋ ਠੀਕ ਹੈ।
ਚਲੋ ਆ ਜਾਓ ਫਿਰ ਇੱਥੇ।
ਠੀਕ ਆ ਜੀ।
ਆਜੋ ਆਜੋ। ਤੇ ਇੱਕ ਬੋਰੀ ਹੋਰ ਆਟੇ ਦੀ ਮਾਰੋਗੇ ਗੇੜਾ ਕਿ ਵਿੱਚ ਨਾਲ ਹੀ ਰੱਖ ਦਈਏ?
ਤੇ ਤੋਰੀ ਆਦੇ ਨਹੀਂ ਰੱਖਣੀ।
ਹਾਂ, ਕਿ ਮਾਰੋਗੇ ਗੇੜਾ ਕਿ
ਪਿੱਛੇ ਰੱਖ ਲਓ ਫਿਰ, ਹੋਰ ਫਿਰ ਉਹ।
ਫਿਰ ਪੈਦਲ ਔਖਾ ਨਹੀਂ?
ਔਖਾ ਕੋਈ ਨਹੀਂ, ਉਹਨਾਂ ਉੱਥੇ ਹਿਸਾਬ ਆਉਣਾ।
ਇਹ ਰਾਸ਼ਨ ਨਾ ਆਹ ਤੁਹਾਡੇ ਵਾਸਤੇ ਆ, ਠੀਕ ਆ? ਆ ਫੜੋ ਮਾਇਆ, ਹਲੋ।
ਨਹੀਂ, ਥੋੜੇ ਦਿਓ ਫਿਰ, ਏਦਾਂ ਨਹੀਂ ਚੰਗੇ।
ਅੱਛਾ, ਨਹੀਂ ਥੋੜੇ ਕੁ ਦੇਣੇ ਆ, ਦੱਸੋ ਥੋੜੇ ਕਦੋਂ ਦੇਣੇ ਆ?
ਨਹੀਂ, ਚੰਗੇ ਨਹੀਂ ਫਿਰ।
ਆਹ ਫੜੋ ਬਾਪੂ ਜੀ, ਆ ਵੀ ਤੁਹਾਡੀ, ਇਹ ਮਾਇਆ ਵੀ ਤੁਹਾਡੀ, ਇਹ ਰਾਸ਼ਨ ਵੀ ਤੁਹਾਡਾ, ਬਸ ਤੁਸੀਂ ਅਸੀਸਾਂ ਦੇਣੀਆਂ, ਠੀਕ ਆ?
ਅੱਛਾ।
ਤੁਸੀਂ ਕਿਹਾ ਸੀ ਨਾ ਸਵਾਸ ਸਵਾਸ ਗੁਰੂ ਰਾਮਦਾਸ, ਇਹ ਗੁਰੂ ਰਾਮਦਾਸ ਨੇ ਦਿੱਤੇ ਆ, ਠੀਕ ਆ?
ਅੱਛਾ ਜੀ। ਠੀਕ ਹੈ ਜੀ।
ਜਦੋਂ ਤੁਸੀਂ ਇਸ ਮੇਰੇ ਲਾਗ- ਲਾਗੋਂ ਦੀ ਲੰਘੇ ਸੀ ਨਾ, ਮੈਂ ਉਦੋਂ ਤੁਹਾਨੂੰ ਵੇਖ ਕੇ ਤਾਂ ਹੀ ਆਵਾਜ਼ ਮਾਰੀ ਸੀ, ਮੈਨੂੰ ਲੱਗਾ ਸੀ ਕਿ ਬਾਪੂ ਜੀ ਨੂੰ ਦਿਹਾੜੀ ਨਹੀਂ ਮਿਲੀ।
ਹਾਂਜੀ। ਨਾ ਨਾ, ਨਹੀਂ ਦਿਹਾੜੀ ਨਹੀਂ।
ਤੁਸੀਂ ਦਿਹਾੜੀ ਕਰਨ ਆਏ ਸੀ ਵੈਸੇ ਪਿੰਡੋਂ?
ਹਾਂਜੀ ਹਾਂਜੀ, ਦਿਹਾੜੀ ਹੋਣਾ ਜੀ।
ਤੇ ਦਿਹਾੜੀ ਆਉਂਦੀ ਨਾ ਤੇ ਬਾਪੂ ਜੀ, ਤੇ ਅਸੀਂ ਵੀ ਤੁਹਾਡੇ ਪੁੱਤਾਂ ਵਰਗੇ ਆ।
ਠੀਕ ਹੈ ਜੀ।
ਅਸੀਂ ਤੁਹਾਨੂੰ ਰਾਸ਼ਨ ਲੈ ਕੇ ਦਿੱਤਾ, ਉਹ ਮੈਂ ਤੇ ਵੈਸੇ ਹੀ।
ਮਹਾਰਾਜ। ਨਹੀਂ ਤੇ ਸਾਡੇ ਤੇ ਸਰਦਾਰ ਜੋ ਹੁੰਦੇ ਸੀ ਤੇ।
ਨਹੀਂ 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 ਨਹੀਂ, ਉਹ ਗੁਰੂ ਸਾਹਿਬ ਕਰਨ ਵਾਲੇ, ਠੀਕ ਹੈ ਨਾ?
ਹਾਂਜੀ।
ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਤੁਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਇੱਕ ਨਗਰ ਦੇ ਵਸਨੀਕ ਹੋ। ਤੁਸੀਂ ਤਰਨਤਾਰਨ ਸਾਹਿਬ ਤੋਂ ਨਾ?
ਹਾਂਜੀ ਹਾਂਜੀ।
ਹਾਂ, ਤਰਨਤਾਰਨ ਸਾਹਿਬ ਤੋਂ ਨਾ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਇੱਕ ਨਗਰ ਆ ਤੇ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇੱਕ ਨਗਰ ਤੋਂ ਆਏ ਆ ਤੇ ਤੁਹਾਨੂੰ ਦੇਖਿਆ ਤੇ ਅਸੀਂ ਉਹਨਾਂ ਦੀ ਸੇਵਾ ਕਰ ਰਹੇ ਹਾਂ।
ਹਾਂਜੀ ਹਾਂਜੀ। ਅੱਛਾ।
ਗੁਰੂ ਰਾਮਦਾਸ ਪਾਤਸ਼ਾਹ ਦੇ ਹੁਕਮਾਂ ਦੇ ਵਿੱਚ ਤੁਹਾਡੀ ਸੇਵਾ ਕਰ ਰਹੇ ਹਾਂ। ਠੀਕ ਹੈ ਬਾਬਾ ਜੀ?
ਚਲੋ।
ਤੇ ਕੋਈ ਅਹਿਸਾਨ ਨਹੀਂ, ਇਹ ਆਪਣੇ ਗੁਰਸਿੱਖ ਹੋਣ ਦੇ ਨਾਤੇ ਮੈਂ ਤੁਹਾਡੀ ਮਦਦ ਕੀਤੀ ਹੈ।
ਠੀਕ ਹੈ ਜੀ।
ਕਿ ਪਿਆਰੋ, ਤੁਸੀਂ ਅਸੀਸਾਂ ਦੇਣੀਆਂ ਬਸ ਜੀ।
ਤੁਹਾਨੂੰ ਕਿਹਾ ਮੈਂ ਜਾ ਕੇ ਦੱਸਣਾ ਹੀ ਆ, ਮੈਂ ਕਿਹੜਾ ਕੰਮ ਕੀਤਾ ਵਾਹਿਗੁਰੂ।
ਨਹੀਂ ਨਹੀਂ ਨਹੀਂ, ਕੰਮ ਕਿਉਂ ਨਹੀਂ ਕੀਤਾ?
ਮੈਂ ਕਿਹਾ ਚੱਟਾ ਆ ਕੀਤੀ ਘੰਟਾ ਕੁ।
ਤੁਸੀਂ ਗੁਰੂ ਘਰ ਸੇਵਾ ਕੀਤੀ ਨਹੀਂ ਕੀਤੀ? ਤੁਸੀਂ ਕੀਤੀ, ਘੰਟਾ ਸੇਵਾ ਕੀਤੀ ਨਾ?
ਹਾਂਜੀ ਹਾਂਜੀ।
ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰ ਤੇ ਸੇਵਾ ਕੀਤੀ ਨਾ? ਤੇ ਗੁਰੂ ਅਰਜਨ ਅਰਜਨ ਦੇਵ ਪਾਤਸ਼ਾਹ ਜੀ ਨੇ ਮੈਨੂੰ ਭੇਜਿਆ, ਉਹ ਸੇਵਾ ਬਦਲੇ ਤੁਹਾਡੇ ਕੋਲ ਆਇਆ।
ਹਾਂਜੀ ਹਾਂਜੀ।
ਠੀਕ ਹੈ।
ਠੀਕ।